ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਰਾਜਨੀਤੀ ਦੇ ਇੱਕ ਵੱਡੇ ਚਿਹਰੇ ਬਾਰੇ, ਬਿਕਰਮਜੀਤ ਸਿੰਘ ਮਜੀਠੀਆ। ਉਹ ਇੱਕ ਵਾਰ ਫਿਰ ਚਰਚਾਵਾਂ 'ਚ ਆ ਗਏ ਨੇ, ਪਰ ਇਸ ਵਾਰੀ ਰਾਜਨੀਤੀ ਨਹੀਂ, ਸਿੱਧੀ ਗ੍ਰਿਫਤਾਰੀ। ਇਹ ਗ੍ਰਿਫਤਾਰੀ ਕਿਸੇ ਆਮ ਇਲਜ਼ਾਮ ਤੋਂ ਨਹੀਂ, ਨਸ਼ਾ ਮਾਮਲੇ ਨਾਲ ਜੁੜੀ ਹੋਈ ਹੈ। ਕੀ ਇਹ ਗ੍ਰਿਫਤਾਰੀ ਸਿਰਫ ਸਿਆਸੀ ਬਦਲਾ ਜਾਂ ਕਾਨੂੰਨੀ ਤੱਥ ਮਜ਼ਬੂਤ ਹਨ? ਆਓ ਜਾਣੀਏ ਪੂਰੀ ਕਹਾਣੀ ਤੱਥਾਂ ਤੇ ਗਵਾਹੀਆਂ ਦੇ ਆਧਾਰ ਤੇ। ਬਿਕਰਮ ਮਜੀਠੀਆ ਕੌਣ ਨੇ? ਮਜੀਠੀਆ ਸ਼੍ਰੋਮਣੀ AkaliDal ਦੇ ਸੀਨੀਅਰ ਲੀਡਰ ਨੇ। ਬਾਦਲ ਪਰਿਵਾਰ ਨਾਲ ਗੂੜ੍ਹੀ ਰਿਸ਼ਤੇਦਾਰੀ, ਸੁਖਬੀਰ ਬਾਦਲ ਦੇ ਰਿਸ਼ਤੇ ਵਿੱਚ ਸਾਲਾ ਲੱਗਦੇ ਨੇ। ਮਜੀਠੀਆ ਨੂੰ AkaliDal ਦੀ ਮਜ਼ਬੂਤ, ਹਿੰਸਕ ਤੇ ਵਿਚਾਰਿਕ, ਨੈਤਿਕ ਸਾਰੇ ਫਰੰਟਾਂ ਤੇ ਹਮੀਦ ਸਮਝਿਆ ਜਾਂਦਾ ਸੀ। ਨਸ਼ਾ ਮਾਮਲਾ, ਗੰਭੀਰ ਇਲਜ਼ਾਮ। 2013 ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਨਸ਼ੇ ਦੇ ਕਾਰੋਬਾਰ ਦੇ ਖਿਲਾਫ ਇੱਕ ਮਾਮਲਾ ਦਰਜ ਹੋਇਆ ਸੀ। ਈਡੀ ਅਤੇ ਪੰਜਾਬ ਪੁਲਿਸ ਵੱਲੋਂ ਤਫਤੀਸ਼ ਕੀਤੀ ਗਈ। FIR ਤੇ ਕਾਨੂੰਨੀ ਕਾਰਵਾਈ। ਦਸੰਬਰ 2021 ਵਿੱਚ ਮਜੀਠੀਆ ਤੇ NDPS act ਦੇ ਤਹਿਤ ਕੇਸ ਦਰਜ ਕੀਤਾ ਗਿਆ। ਉਹ ਤੇਜ਼ੀ ਨਾਲ ਅਦਾਲਤਾਂ ਤੋਂ ਅੰਤਰਿਮ ਜ਼ਮਾਨਤਾਂ ਲੈ ਰਹੇ ਸਨ। ਜਨਵਰੀ 2022 ਵਿੱਚ ਸੁਪਰੀਮ ਕੋਰਟ ਨੇ ਉਹਨਾਂ ਨੂੰ 3 ਹਫ਼ਤੇ ਦੀ ਅੰਤਰਿਮ ਰਾਹਤ ਦਿੱਤੀ, ਪਰ ਫਿਰ ਵੀ ਪੰਜਾਬ ਪੁਲਿਸ ਨੇ ਉਹਨਾਂ ਦੀ ਗ੍ਰਿਫਤਾਰੀ ਦੀ ਕੋਸ਼ਿਸ਼ ਜਾਰੀ ਰੱਖੀ। ਦੇਖਦੇ ਹਾਂ ਇਸ ਵਾਰ ਗ੍ਰਿਫਤਾਰੀ ਕਿਵੇਂ ਹੋਈ। 26 ਜੂਨ 2025 ਨੂੰ ਬਿਕਰਮਜੀਤ ਮਜੀਠੀਆ ਨੂੰ ਅਖੀਰ ਗ੍ਰਿਫਤਾਰ ਫਿਰ ਤੋਂ ਕਰ ਲਿਆ ਗਿਆ। ਕੀ ਸਬੂਤ ਹਨ? ਕਈ ਗਵਾਹੀਆਂ, ਫੋਨ ਕਾਲਸ ਤੇ ਪੁਰਾਣੇ ਨਸ਼ਾ ਮਾਮਲਿਆਂ ਨਾਲ ਲਿੰਕ। ਕਈ ਤਸਕਰਾਂ ਦੇ ਸਟੇਟਮੈਂਟ ਮਜੀਠੀਆ ਨਾਲ ਵੀ ਜੋੜੇ ਗਏ ਹਨ। ਵਿਜੀਲੈਂਸ ਨੇ ਰੇਡ ਕੀਤੀ ਅਤੇ 540 ਕਰੋੜ ਰੁਪਇਆ ਜੋ ਕੰਪਨੀ ਵਿੱਚ ਪਏ ਆ, ਜਿਨ੍ਹਾਂ ਦਾ ਕੋਈ ਹਿਸਾਬ ਨਹੀਂ ਆ। ਪਰ ਮਜੀਠੀਆ ਵੱਲੋਂ ਸਾਰੇ ਇਲਜ਼ਾਮਾਂ ਨੂੰ ਰਾਜਨੀਤਿਕ ਬਦਲਾ ਦੱਸਿਆ ਗਿਆ। AkaliDal ਦੀ ਕੀ ਪ੍ਰਤੀਕਿਰਿਆ ਰਹੀ? ਸੁਖਬੀਰ ਬਾਦਲ ਤੇ ਹੋਰ ਸੀਨੀਅਰ ਲੀਡਰਾਂ ਨੇ ਇਸ ਗ੍ਰਿਫਤਾਰੀ ਦੀ ਨਿੰਦਿਆ ਕੀਤੀ। ਕਿਹਾ ਗਿਆ ਕਿ ਇਹ ਆਮ ਆਦਮੀ ਪਾਰਟੀ ਦੀ ਰਾਜਨੀਤਿਕ ਰਣਨੀਤੀ ਹੈ, ਲੋਕਾਂ ਦੇ ਧਿਆਨ ਨੂੰ ਹਟਾਉਣ ਲਈ। ਹੁਣ ਦੇਖਦੇ ਹਾਂ ਜਨਤਾ ਦੀ ਕੀ ਰਾਏ ਹੈ। ਕੁਝ ਲੋਕ ਮਜੀਠੀਆ ਨੂੰ ਨਸ਼ਾ ਰੌਕਟ ਦਾ ਹਿੱਸਾ ਮੰਨਦੇ ਨੇ, ਪਰ ਕਈ ਲੋਕ ਕਹਿੰਦੇ ਹਨ ਜੇ ਸਬੂਤ ਹਨ ਤਾਂ ਖੁੱਲ੍ਹੇ ਤੌਰ ਤੇ ਪੇਸ਼ ਕਰੋ। ਪੰਜਾਬ ਦੇ ਨੌਜਵਾਨ ਚਾਹੁੰਦੇ ਹਨ ਜੇ ਮਜੀਠੀਆ ਦੋਸ਼ੀ ਹੈ ਤੇ ਸਖਤ ਸਜ਼ਾ ਮਿਲੇ, ਨਾ ਕਿ ਸਿਆਸੀ ਖੇਡ ਹੋਵੇ। ਦੋਸਤੋ, MajithiaGiraftari ਪੰਜਾਬ ਦੀ ਰਾਜਨੀਤੀ 'ਚ ਇੱਕ ਵੱਡਾ ਟਰਨਿੰਗ ਪੁਆਇੰਟ ਹੈ। ਕੀ ਇਹ ਸੱਚਮੁੱਚ ਇਨਸਾਫ ਦੀ ਸ਼ੁਰੂਆਤ ਹੈ ਜਾਂ ਸਿਰਫ ਚੋਣਾਂ ਦੀ ਤਿਆਰੀ ਵਾਲੀ ਚਾਲ? ਇਸ ਦਾ ਫੈਸਲਾ ਅਦਾਲਤ ਕਰੇਗੀ। ਅਸੀਂ ਤੁਹਾਨੂੰ ਹਰ ਅਪਡੇਟ ਨਾਲ ਜੋੜੇ ਰੱਖਾਂਗੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਵੇਖਦੇ ਰਹੋ Mann On Punjabi.